ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕਈ ਵੀਰਾਂ ਦੇ ਹਨਾ ਕੱਲ ਦੇ ਫੋਨ ਮੈਸੇਜ ਆ ਰਹੇ ਦੀ ਬਹੁਤ ਵੀ ਬਾਈ ਕਿੱਥੇ ਕੁ ਪਹੁੰਚ ਗਏ, ਕਿਵੇਂ ਆ ਮੀਂਹ ਦੇ ਹਾਲਾਤ। ਬਈ ਮੀਂਹ ਦੇ ਹਾਲਾਤ ਆ ਜਿਹੜੇ ਆ ਨਾ, ਉਹ ਤਾਂ ਸਾਰੇ ਪਾਸੇ ਹੀ ਆ ਨਾ ਇੱਕੋ ਜਿਹੇ ਆ ਵੀ ਪੰਜਾਬ ਦੇ ਵਿੱਚ ਵੀ ਦੇਖਦੇ ਆਪਾਂ ਵੀ ਸਤਾਰਾਂ ਅਠਾਰਾਂ ਘੰਟੇ ਤਾਂ ਬਾਈ ਸਾਨੂੰ ਘਰੇ ਆਇਆਂ ਨੂੰ ਹੋ ਗਿਆ ਨਾ, ਲਗਾਤਾਰ ਮੀਂਹ ਆ ਜਿਹੜਾ। ਚਲੋ ਇੰਨਾ ਜ਼ਿਆਦਾ ਨਹੀਂ ਹੈਗਾ ਵੀ ਊਂ ਦੂਏ ਲੋਟ ਨਹੀਂ ਪੈਂਦਾ ਹੈਗਾ, ਵੀ ਜਿਹੜਾ ਦਲਾ ਦਲ ਵਾਲੀ ਹੁੰਦੀ ਹੈ ਜਿਹੜੀ ਤੜਪੜ ਤੜਪੜ ਜੀ ਕਰੀ ਜਾਂਦਾ। ਉਹਦੇ ਕਰਕੇ ਜਿਹੜੀ ਮਸ਼ੀਨ ਤੀ ਹੈ ਨਾ ਬਾਈ, ਆਪਾਂ ਰਾਜਸਥਾਨ ਨੂੰ ਮਸ਼ੀਨ ਲੈ ਕੇ ਨਿਕਲੇ ਸੀ ਪਿੰਡੋਂ, ਅਸੀਂ ਬਹੁਤਾ ਦੂਰ ਨਹੀਂ ਤੇ ਗਏ ਹੈਗੇ, ਅਸੀਂ ਹਰ ਜੀਂਦ ਦੇ ਏਰੀਏ ਦੇ ਵਿੱਚ ਪਹੁੰਚੇ ਸੀ, ਅਜੇ ਹਰਿਆਣੇ ਦੇ ਵਿੱਚੇ ਤੀ। ਆਪਣੇ ਸੱਜਣ ਮਿੱਤਰਾਂ ਜਿੰਨੇ ਵੀ ਹੈ ਨਾ ਬਾਹਰ ਮਸ਼ੀਨਾਂ ਲੈ ਕੇ ਪਹੁੰਚੇ ਹੋਏ ਤੇ ਉਹਨਾਂ ਦਾ ਸਾਨੂੰ ਫੋਨ ਆ ਗਿਆ ਵੀ ਬਾਈ ਜਿੱਥੇ ਵੀ ਹੈਗੇ ਹੋ ਹਨਾ, ਮਸ਼ੀਨਾਂ ਖੜੀਆਂ ਕਰਕੇ ਆਪਦੇ ਆਪਦੇ ਘਰਾਂ ਨੂੰ ਚਲ ਜਾਓ, ਮੀਂਹ ਬਾਰਿਸ਼ ਬਹੁਤ ਜ਼ਿਆਦਾ ਆ। ਅਸੀਂ ਬਾਈ ਕੀ ਕਰਿਆ ਫਿਰ, ਉੱਥੇ ਮਸ਼ੀਨ ਆ ਜਿਹੜੀ ਹੈ ਨਾ ਜੀਂਦ ਆਪਣੇ ਬੜੇ ਇੱਕ ਸੌ ਬਵੰਜਾ ਡੀ ਨੰਬਰ ਰੋਡ ਆ ਜਿਹੜਾ ਬੜਾ ਹਾਈਵੇ ਹੈ ਨਾ ਭਾਰਤ ਮਾਲਾ, ਉਹਦੇ ਤੋਂ ਅਸੀਂ ਫਿਰ ਆਪਣਾ ਦੇਖਿਆ ਲੋਟ ਜਾ ਵੀ ਜੀਂਦ ਵਾਲਾ ਜਿਹੜਾ ਕੱਟ ਤੀ ਹੈ ਨਾ, ਉਹਦੇ ਤੇ ਮਸ਼ੀਨਾਂ ਲਾ ਕੇ ਵਧੀਆ ਕਿਸੇ ਦੇ ਘਰੇ ਹੈ ਨਾ, ਸੱਜਣ ਮਿੱਤਰ ਦੇ ਆਪਣੇ ਦੇ ਘਰੇ ਲਾ ਕੇ ਮਸ਼ੀਨ ਅਸੀਂ ਆਪਣਾ ਵਾਪਸੀ ਕਰਤੀ ਤੀ ਜੀ ਘਰ ਨੂੰ, ਆਪਣੇ ਘਰੇ ਆ ਗਏ ਤੀ। ਹੁਣ ਆਰਾਮ ਨਾਲ ਘਰੇ ਬੈਠੇ ਆ ਬਾਈ ਹੈ ਨਾ। ਜਿਹੜੇ ਮੇਰੇ ਭਰਾ ਉੱਥੇ ਬੈਠੇ ਆ ਮਸ਼ੀਨਾਂ ਕੋਲੇ ਹੈ ਨਾ, ਬਹੁਤ ਜ਼ਿਆਦਾ ਔਖਾ ਬਾਈ, ਮੀਂਹ ਹਟ ਨਹੀਂ ਰਿਹਾ ਦੋ ਤਿੰਨ ਦਿਨ ਉੱਥੇ ਵੀ। ਹੁਣ ਆਪਣੇ ਪੰਜਾਬ ਦੇ ਵਿੱਚ ਕੀ ਸਾਰੇ ਆਲ ਇੰਡੀਆ ਦੇ ਵਿੱਚ ਮੀਂਹ ਆ ਨਾ ਜਿਹੜਾ ਇਹ ਨਾ ਵੀ ਮੰਨ ਲਓ ਲਗਾਤਾਰ ਹੀ ਪੈ ਰਿਹਾ, ਕੰਟੀਨਿਊ ਪੈ ਰਿਹਾ। ਬਾਕੀ ਕਈ ਏਰੀਆ ਦੇ ਵਿੱਚ ਨਾ ਬਹੁਤਾ ਜ਼ਿਆਦਾ ਕੰਮ ਖਰਾਬ ਕਰਿਆ ਹੋਇਆ ਵੀ ਉੱਥੇ ਤਾਂ ਹੜ੍ਹ ਵਾਲੀ ਸਥਿਤੀ ਹੈ ਜਿਹੜੀ ਉਹ ਬਣੀ ਵੀ ਆ ਨਾ। ਆਪਾਂ ਤਾਂ ਫੇਰ ਬਾਈ ਠੀਕ ਆ, ਬਾਬਾ ਜੀ ਦੀ ਮਹਾਰਾਜ ਦੀ ਕਿਰਪਾ ਵੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ ਚਮਕੌਰ ਸਾਹਿਬ ਹਨਾ, ਫਤਿਹਗੜ੍ਹ ਸਾਹਿਬ, ਇਹ ਏਰੀਆ ਫਿਰ ਵੀ ਸਾਡਾ ਬਹੁਤ ਵਧੀਆ ਰਹਿੰਦਾ ਹਨਾ। ਸਾਰੇ ਆਲੇ ਦੁਆਲੇ ਪਾਣੀ ਆ ਜਾਂਦਾ, ਪਰ ਸਾਡਾ ਏਰੀਆ ਫਿਰ ਵੀ ਵੀ ਸਾਨੂੰ ਬਹੁਤ ਬਚਾ ਜਾਂਦਾ। ਉਹਦੇ ਕਰਕੇ ਜਿਹੜੇ ਏਰੀਏ ਦੇ ਵਿੱਚ ਨਾ ਪਾਣੀ ਆਇਆ ਹੋਇਆ, ਰੱਬ ਉਹਨਾਂ ਦੇ ਵੀ ਮਿਹਰ ਭਰਿਆ ਹੱਥ ਰੱਖੇ ਹਨਾ। ਉਹ ਵੀ ਆਪਣੇ ਪੰਜਾਬੀ ਭਰਾ ਆ ਬਈ ਹਨਾ, ਸਾਰੇ ਆਲੇ ਦੁਆਲੇ ਜਿੱਥੇ ਮਰਜ਼ੀ ਹੈ, ਚਾਹੇ ਐਮਪੀ ਯੂਪੀ ਜਿੱਥੇ ਮਰਜ਼ੀ ਪਾਣੀ ਆਉਂਦਾ, ਤਾਂ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ ਮਾਲਕ। ਬਾਕੀ ਹੁਣ ਤੁਹਾਨੂੰ ਪਤਾ ਹੀ ਆ ਨਾ, ਕਈ ਵੀਰੇ ਕੱਲ੍ਹ ਦੇ ਫੋਨ ਲਾਈ ਜਾਂਦੇ ਸੀ ਬਈ ਕਿੱਥੇ ਕੁ ਪਹੁੰਚ ਗਏ, ਕਿਵੇਂ ਆ ਮਾਹੌਲ। ਮਾਹੌਲ ਦਾ ਬਈ ਤਾਂ ਪਤਾ ਲੱਗੂਗਾ ਜੇ ਆਪਾਂ ਪਹੁੰਚੇ ਰਹੇ ਜੇ ਗਏ ਹੋਊਗੇ। ਅਸੀਂ ਵੀ ਜੀਂਦ ਕੋਲੋਂ ਬਸ ਵੀ ਆਪਣਾ ਮੋਟਰਸਾਈਕਲ ਚੱਕਿਆ ਬਾਈ ਉਹਨਾਂ ਦਾ ਹੀ ਉਹਨਾਂ ਦਾ ਹੀ ਮੋਟਰਸਾਈਕਲ ਚੱਕ ਕੇ ਅਸੀਂ ਆਪਣੀ ਵਾਪਸੀ ਹੈ ਜਿਹੜੀ ਹੈ ਨਾ ਪਿੰਡ ਨੂੰ ਕਰਤੀ ਤੀ। ਬਾਕੀ ਆਏ ਆ ਵੀ ਗਾਹਾਂ ਤੇ ਵੀ ਰਿਪੋਰਟ ਆਈ ਜਾਂਦੀ ਹੈ, ਬੰਦੇ ਆਪਣੇ ਦੇਈ ਜਾਂਦੇ ਆ ਨਾ, ਜਿਹੜੇ ਸੱਜਣ ਮਿੱਤਰ ਆਪਣੇ ਉੱਥੇ ਖੜੇ ਆ ਪਹੁੰਚੇ, ਉਹ ਕਹਿੰਦੇ ਵੀ ਬਾਹਲਾ ਬੁਰਾ ਹਾਲ ਆ ਯਾਰ, ਇੰਨਾ ਬੁਰਾ ਹਾਲ ਆ ਵੀ ਮਸ਼ੀਨਾਂ ਤੁਸੀਂ ਹਿਸਾਬ ਲਾ ਲਓ ਤਰਪਾਲਾਂ ਪਾ ਪਾ ਕੇ ਮਸ਼ੀਨਾਂ ਖੜੀਆਂ। ਫਿਰ ਐਵੇਂ ਖਰਚਾ ਹੀ ਹੈ ਨਾ ਬਈ ਫਾਲਤੂ ਦਾ, ਜਦੋਂ ਆਪਾਂ ਸਿਰੇ ਚੱਲ ਜਾਂਦੇ ਆ ਫਿਰ ਉੱਥੇ ਬੈਠਣਾ ਹਨਾ। ਹੁਣ ਹਿਸਾਬ ਲਾ ਲਓ ਤੁਸੀਂ ਵੀ ਇੱਕ ਦਿਨ ਕਿੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ ਉੱਥੇ ਵੀ ਕਿਸ਼ਨਗੜ੍ਹ ਸਾਰੇ ਏਰੀਏ ਦੇ ਹਨਾ ਰਾਜਸਥਾਨ ਦੇ ਵਿੱਚ ਘੱਟੋ ਘੱਟ ਵੀ ਦੋ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ। ਜੇ ਦੋ ਤਿੰਨ ਦਿਨ ਲਗਾਤਾਰ ਮੀਂਹ ਪੈ ਗਿਆ ਤਾਂ ਸਮਝ ਲਓ ਵੀ ਦਸ ਦਿਨ ਤਾਂ ਪੱਕੇ ਆ, ਦਸ ਦਿਨ ਕਿਤੇ ਮਸ਼ੀਨ ਨਹੀਂ ਚੱਲਦੀ। ਬਾਕੀ ਐਤਕੀ ਸਿਸਟਮ ਹੈ ਖਰਾਬ ਆ ਬਾਹਰ ਹਨਾ ਬਾਈ। ਜਿਹੜੇ ਮੇਰੇ ਸੱਜਣ ਭਰਾ ਨੇ ਜਾਣਾ ਕਿਸੇ ਨੇ ਹਨਾ ਮਸ਼ੀਨ ਲੈ ਕੇ ਬਾਹਰ, ਤਾਂ ਬਾਈ ਆਪਣਾ ਬਹੁਤ ਦੇਖ ਸਮਝ ਕੇ, ਦੇਖ ਕੇ ਪਹਿਲਾਂ ਏਰੀਆ, ਫੇਰ ਕਦਮ ਚੱਕਿਓ। ਸਾਡਾ ਵੀ ਬਸ ਮਾਲਕ ਕਹਿੰਦਾ ਜਿਵੇਂ ਚੰਗਾ ਹੀ ਕਰਦਾ ਕੁਛ ਨਾ, ਵੀ ਚੰਗਾ ਹੀ ਹੋਇਆ। ਆਹ ਦੇਖ ਲਓ ਤੁਹਾਡੇ ਸਾਹਮਣੇ, ਘਰੋਂ ਨਿਕਲੇ ਤੀ ਕੋਈ ਮੀਂਹ ਨਹੀਂ ਤੀ, ਕੋਈ ਬੱਦਲ ਨਹੀਂ ਤੀ, ਐ ਸੁੱਕ ਪੱਧਰੇ 'ਚ ਨਿਕਲੇ ਤੀ। ਬਸ ਹਰਿਆਣੇ ਜਾ ਕੇ ਸਾਨੂੰ ਨਾ ਉੱਥੇ ਬਾਰਿਸ਼ ਜੀ ਆਈ ਹੈ, ਜਿੱਥੇ ਤੁਸੀਂ ਵੀਡੀਓ the and ਕਰਿਆ ਹਨਾ, ਤਰਪਾਲ ਪਾਉਣ ਲੱਗ ਗਏ ਤੀ ਖੜਾ ਕੇ। ਉੱਥੇ ਜਾ ਕੇ ਅਸੀਂ ਤਰਪਾਲ ਪਾਈ, ਜਦੋਂ ਤਰਪਾਲ ਪਾਉਣ ਦੇ ਨਾਲੇ ਬਸ ਅਸੀਂ ਢਾਬੇ ਜੇ ਤੇ ਖੜ ਗਏ ਕਿ ਚਾਹ ਵਾਲੇ ਤੇ, ਬਸ ਉੱਥੇ ਸਾਨੂੰ ਘੰਟੇ ਕੁ ਬਾਅਦ ਜਦੇ ਫੋਨ ਆਉਣ ਲੱਗ ਗਏ ਬਾਹਰੋਂ ਉੱਧਰ ਵੀ ਤੁਸੀਂ ਕਾਹਨੂੰ ਤੁਰੇ ਹੋ ਹਨਾ, ਖੜ ਜਾਓ ਜਿੱਥੇ ਵੀ ਹੈਗੇ, ਮਸ਼ੀਨਾਂ ਖੜੀਆਂ ਕਰ ਦਿਓ। ਬਸ ਅਸੀਂ ਵੀ ਉੱਥੇ ਹੀ ਬਾਈ ਬ੍ਰੇਕਾਂ ਮਾਰੀਆਂ। ਮਾਰਨੇ ਤੋਂ ਬਾਅਦ ਤੁਹਾਨੂੰ ਹੁਣ ਹਾਲਾਤ ਦਿਖਾਉਣਾ ਵੀ ਜਿਹੜੇ ਸਾਡੇ ਵੀ ਘੱਟੋ ਘੱਟ ਵੀ ਉਰੇ ਅਠਾਰਾਂ ਵੀਹ ਘੰਟਿਆਂ ਦਾ ਗੇੜੇ ਹੋ ਗਿਆ ਬਾਈ ਮੀਂਹ ਪੈਂਦੇ ਲਗਾਤਾਰ। ਬਾਕੀ ਆਲੇ ਦੁਆਲੇ ਦਾ ਬਹੁਤਾ ਜ਼ਿਆਦਾ ਕੰਮ ਖਰਾਬ ਹੋਇਆ ਹਨਾ। ਚਲੋ ਦਿਖਾਉਣਾ ਤੁਹਾਨੂੰ ਹੁਣ ਮਾੜਾ ਬੈਕ ਕੈਮਰਾ ਕਰਕੇ ਹਾਲਾਤ ਇੱਧਰ ਦੇ ਵੀ। ਕੱਲ ਦਾ ਇੱਕ ਨੇ ਹਨੇਰਾ ਜਿਹਾ ਹੋਇਆ ਹੋਇਆ ਕੱਲ ਦਾ ਕੀ ਹਨਾ, ਕਈ ਦਿਨ ਹੋ ਗਏ ਵੀ ਜੀਰੀਆਂ ਦੇ ਵਿੱਚ ਪਾਣੀ ਆ ਜਿਹੜਾ ਹਨਾ, ਉਹ ਵੀ ਨਜਾਇਜ਼ ਹੀ ਹੁੰਦਾ ਜਾਂਦਾ। ਹੁਣ ਤੱਕ ਤਾਂ ਹੈਗੀ ਦੀ ਲੋੜ ਇੰਨੀ ਕੁ, ਹੁਣ ਵਾਲਾ ਪਾਣੀ ਆ ਨਾ ਇਹ ਇਹ ਬਾਈ ਕੰਮ ਖਰਾਬ ਕਰੂਗਾ ਹੁਣ। ਚਲੋ ਇੰਨਾ ਸ਼ੁਕਰ ਆ ਵੀ ਪੂਰਾ ਜ਼ੋਰ ਵਾਲਾ ਨਹੀਂ ਪੈਂਦਾ ਹੈਗਾ, ਦੂਏ ਲੋਟ ਸਿਪ ਸਿਪ ਜੀ ਹੋਈ ਜਾਂਦੀ ਆ, ਵੀ ਜਿਹੜਾ ਕੋਠੇ ਚ ਆਉਣ ਜਾਂ ਮੀਂਹ ਹੁੰਦਾ ਨਾ ਇੰਨਾ ਕੁ ਬਸ ਉਹ ਪਈ ਜਾਂਦਾ, ਜਦ ਇਹ ਕੜਾਕੇ ਵਾਲਾ ਨਹੀਂ ਪੈਂਦਾ। ਬਾਕੀ ਉੱਧਰ ਸਾਡੇ ਲੈਂਟਰ ਭਾਈ ਪੈ ਗਿਆ ਦੀ ਮਕਾਨ ਦਾ, ਲੈਂਟਰ ਪੈਣ ਕਰਕੇ ਚਲੋ ਇੰਨਾ ਸ਼ੁਕਰ ਕਰੋ ਵੀ ਲੈਂਟਰ ਨੂੰ ਟਾਈਮ ਦੇ ਦਿੱਤਾ ਤੀ ਇਹਨੇ। ਲੈਂਟਰ ਪਾ ਕੇ ਨਾ ਦੂਏ ਦਿਨ ਅਸੀਂ ਮਸ਼ੀਨ ਆ, ਤੀਏ ਦਿਨ ਮਸ਼ੀਨ ਦਾ ਪਲਾਨ ਬਣ ਗਿਆ ਵੀ ਲੈ ਚੱਲੀਏ ਚੱਲਣੀ। ਜੇ ਬਾਈ ਚਾਂਸ ਲੈਂਟਰ ਥੋੜਾ ਲੇਟ ਫੇਟ ਹੋ ਜਾਂਦਾ ਤਾਂ ਬਾਈ ਔਖਾ ਤੀ ਬਹੁਤ ਸਾਡਾ ਵੀ ਹਨਾ, ਸਾਰਾ ਮਕਾਨ ਢਾਈ ਬੈਠੇ ਤੀ, ਬਹੁਤਾ ਜ਼ਿਆਦਾ ਔਖਾ ਹੋ ਜਾਣਾ ਤੀ। ਚਲੋ ਫਿਰ ਵੀ ਮਾਲਕ ਨੇ ਵੀ ਟਾਈਮ ਦੇਤਾ, ਲੈਂਟਰ ਪੈ ਗਿਆ, ਚਲੋ ਹੁਣ ਤਾਂ ਫਾਇਦਾ ਹੀ ਆ ਨਾ ਵੀ ਪਾਣੀ ਨਹੀਂ ਉੱਤੇ ਖੜਾਉਣਾ ਪੈਣਾ ਤੀ, ਲਾਉਣਾ ਪੈਣਾ ਤੀ। ਜਿਹੜੀ ਹੁਣ ਇੰਨਾ ਕੁ ਮੌਜ ਆ ਵੀ ਪਾਣੀ ਦੀ ਲੋੜ ਨਹੀਂ ਹੈਗੀ, ਉਹ ਚੱਲੀ ਜਾਂਦਾ ਸਿਰ ਸਿਸਟਮ। ਬਹੁਤ ਜ਼ਿਆਦਾ ਸਾਰੇ ਹੀ ਆ ਪੰਜਾਬ ਦੇ ਵਿੱਚ, ਸਾਰੇ ਹੀ ਆ ਨਾ, ਜਿੱਥੇ ਵੀ ਮਰਜ਼ੀ ਫੋਨ ਲਾ ਲਓ ਸਾਰੇ ਹੀ ਮੀਂਹ ਮੀਂਹ ਆ। ਬਾਕੀ ਰਾਤ ਤਾਂ ਹਵਾ ਵੀ ਖਾਸੀ ਚੱਲੀ ਆ ਨਾ। ਗੰਨੇ ਆ ਜਿਹੜੇ ਦੇਖੋ ਤਾਂ ਕਰਤੇ ਟੇਢੇ ਜੇ, ਗੰਨੇ ਦੀ ਫਸਲ ਆ ਨਾ ਟੇਢੀ ਜੀ ਕਰਤੀ, ਗੰਨੇ ਖਾਸੇ ਸਿੱਟਤੇ। ਬਾਕੀ ਇਹ ਵੀ ਜੀਰੀਆਂ ਨੂੰ ਬਾਈ ਨੁਕਸਾਨ ਆ ਹਨਾ, ਪੰਦਰਾਂ ਸੌ ਨੌ ਆ ਜਿਹੜੇ ਗੋਭੀ ਵਾਲੇ ਏਰੀਏ ਆ, ਉਹਨਾਂ ਦਾ ਵੀ ਹੁਣ ਨੁਕਸਾਨ ਆ। ਜੀਰੀਆਂ ਨਸ- ਨਿਸਰੀਆਂ ਖੜੀਆਂ ਹਨਾ, ਕਈ ਤਾਂ ਜੀਰੀਆਂ ਦੇਖੀਆਂ ਵੀ ਪੀਲੀਆਂ ਵੀ ਹੋ ਗਈਆਂ। ਬਸ ਉਹ ਦਸ ਤਰੀਕ ਤੱਕ ਵੱਢਣੇ ਵਾਲੀਆਂ ਵੀ, ਦਸ ਗਿਆਰਾਂ ਤਰੀਕ ਤੱਕ ਵੀ ਜਿਹੜੇ ਹਿਸਾਬ ਨਾਲ ਆ ਕੰਮ ਚੱਲਦਾ ਪਿਆ, ਮੀਂਹ ਹਟ ਜਾਵੇ ਤਾਂ ਵਧੀਆ ਗੱਲ ਆ। ਬਾਕੀ ਐਵੇਂ ਜੀ ਫਸਲਾਂ ਦਾ ਵੀ ਹੁਣ ਨੁਕਸਾਨ ਆ। ਚਲੋ ਆਹ ਜੀਰੀਆਂ ਦਾ ਜੇ ਕੁਛ ਨਹੀਂ ਵਿਗੜਦਾ ਨਾ, ਇਹ ਕਿਹੜਾ ਨਸਾਰੇ ਦੇ ਆ, ਉਹਦਾ ਪੰਦਰਾਂ ਸੌ ਨੌ ਤਾਂ ਬਾਈ ਜਿਹਨਾਂ ਨੇ ਗੋਭੀ ਗਾਭੀ ਆਲੂ ਵਾਲੇ ਆ, ਉਹਨਾਂ ਦੀ ਤਾਂ ਨਿਸਰੀ ਖੜੀ ਹੈ ਜੀਰੀ ਉਹ ਸਾਰੀ। ਉਹਨਾਂ ਦਾ ਬਹੁਤਾ ਜ਼ਿਆਦਾ ਯਾਰ ਫਸਲ ਦੇਖ ਕੇ ਨਾ ਰੋਣਾ ਆਉਂਦਾ ਵੀ ਕੀ ਬਣੂਗਾ ਯਾਰ। ਰੱਬ ਦੇ ਹੱਥ ਆ ਬਾਈ ਹਨਾ, ਜੋ ਉਹਦੇ ਕਰਮਾਂ 'ਚ ਲਿਖਿਆ। ਦੇਖੋ ਸਾਡਾ ਦਾਣਾ ਪਾਣੀ ਹਨਾ, ਗਏ ਕਾਹਦੇ ਵਾਸਤੇ ਦੀ, ਕਿੰਨਾ ਸਮਾਨ ਭਰ ਕੇ ਲੈ ਗਏ ਆ ਵਿੱਚ, ਮਹੀਨੇ ਦੋ ਡੇਢ ਮਹੀਨੇ ਦਾ ਰਾਸ਼ਨ ਭਰ ਕੇ ਲੈ ਗਏ ਆ ਹਨਾ, ਵੀ ਯਾਰ ਆਪਣਾ ਬਣਾ ਕੇ ਖਾਵਾਂਗੇ। ਪਰ ਮੇਨ ਗੱਲ ਤਾਂ ਦਾਣੇ ਪਾਣੀ ਤੇ ਆ ਕੇ ਮੁੱਕਦੀ ਆ ਵੀ ਜਿੰਨਾ ਕੁ ਮਾਲਕ ਨੇ ਹਨਾ ਜਿੱਥੇ ਰਹਿਣਾ ਖਿਲਾਉਣਾ, ਜਿੱਥੇ ਦਾਣਾ ਪਾਣੀ ਲਿਖਿਆ ਹੋਇਆ ਕਰਮਾਂ 'ਚ ਉੱਥੇ ਹੀ ਜਾਣਾ।
ਦੇਖੋ ਹੋਰ ਸਾਨੂੰ ਯਾਰ ਚੇਤੇ ਵੀ ਨਹੀਂ ਤਾਂ ਵੀ ਅਸੀਂ ਹਰਿਆਣੇ ਹੈ ਨਾ ਮਸ਼ੀਨ ਖੜਾ ਕੇ ਘਰਾਂ ਨੂੰ ਮੁੜਾਂਗੇ, ਕੋਈ ਯਾਰ ਚੇਤੇ ਨਹੀਂ ਤਾਂ ਇੱਕ ਪੈਸੇ ਇੱਕ ਪਰਸੈਂਟ ਵੀ ਯਾਰ ਚੇਤੇ ਨਹੀਂ ਤਾਂ ਵੀ ਅਸੀਂ ਆਹ ਕੰਮ ਵੀ ਸਾਡੇ ਨਾਲ ਹੋਊਗਾ। ਬਾਕੀ ਅੱਗੇ ਆਪਣੇ ਸੱਜਣ ਮਿੱਤਰ ਬੈਠੇ ਸੀ, ਉਹਨਾਂ ਨੇ ਹੈ ਨਾ ਵਧੀਆ ਟਾਈਮ ਨਾਲੇ ਦੱਸਤਾ, ਜੇ ਕਿਤੇ ਥੋੜ੍ਹਾ ਜਿਹਾ ਗਾਹਾਂ ਹੋਰ ਲੰਘ ਜਾਂਦੇ ਫਿਰ ਉਹ ਟੂਲ 'ਤੇ ਨਾ ਰੋਡ 'ਤੇ ਨਾ ਇੱਕ ਟੂਲ ਆਉਂਦਾ ਅਠਾਰਾਂ ਸੌ ਰੁਪਈਏ ਦਾ ਟੂਲ ਕੱਟ ਕੱਟਿਆ ਜਾਂਦਾ ਉਹ ਰੋਡ 'ਤੇ ਇੱਕ, ਮੰਨ ਲਓ ਉਹ ਟੂਲ ਜੇ ਕੱਟ ਹੋ ਜਾਂਦਾ ਫੇਰ ਨਾ ਬਈ ਮੁੜ ਹੁੰਦਾ। ਫੇਰ ਆਏ ਹੋਣਾ ਦੀ ਵੀ ਟੂਲ ਯਾਰ ਕੱਟਿਆ ਹੋਇਆ। ਹੁਣ ਆਇਆ ਵੀ ਨਾ ਤਾਂ ਬਹੁਤੀ ਮਸ਼ੀਨ ਦੂਰ ਆ ਇੱਥੇ ਤੋਂ, ਮੰਨ ਲਓ ਤੁਸੀਂ ਮੇਰੇ ਪਿੰਡ ਤੋਂ ਦੋ ਕੁ ਸੌ ਕਿਲੋਮੀਟਰ ਮਸ਼ੀਨ ਗਈ ਆ, ਵੀ ਜੇ ਬਹੁਤੇ ਹਾਲਾਤ ਖਰਾਬ ਵੀ ਹੁੰਦੇ ਦੇਖੇ ਨਾ ਤਾਂ ਮਸ਼ੀਨ ਪਿੱਛੇ ਲਿਆਉਣ ਲੱਗੇ ਵੀ ਜਾਣੀ ਦੁੱਖ ਨਹੀਂ ਲੱਗੂਗਾ। ਬਾਕੀ ਐਂ ਵੀ ਦਸ਼ਮੇਸ਼ ਆ ਉਹਦੀ ਹੁਣ ਪ੍ਰੋਗਰਾਮ ਤਾਂ ਇਹੀ ਬਣਦਾ ਵੀ ਹੁਣ ਕੱਲ੍ਹ ਨੂੰ ਚੱਲੀਏ ਐਮ ਪੀ ਨੂੰ, ਐਮ ਪੀ ਨੂੰ ਜਾ ਕੇ ਆਪਣਾ ਉਹਦਾ ਜਿਹੜੇ ਰਿਪੇਅਰ ਆ ਨਾ ਉਹਦੀ ਰਿਪੇਅਰ ਕਰਕੇ ਉਹਨੂੰ ਰੈਡੀ ਕਰਕੇ ਖੜ੍ਹੀ ਕਰੇ ਆਈਏ। ਫਿਰ ਆਏਂ ਆ ਵੀ ਜਦੋਂ ਸੀਜ਼ਨ ਸੋਆਬੀਨ ਦਾ ਚੱਲੂਗਾ ਬਸ ਉਹਦੀ ਸੈਲਫ ਮਾਰਨੀ ਪਊਗੀ। ਨਹੀਂ ਪਹਿਲਾਂ ਸਲਾਹ ਤੀ ਵੀ ਚੱਲ ਵਿਹਲੇ ਦੀ, ਮੈਂ ਕਿਹਾ ਚੱਲ ਵਿਹਲੇ ਵਿਹਲੇ ਹਨਾ ਮੂੰਗੀ ਦਾ ਸੀਜ਼ਨ ਆ ਜਿਹੜਾ ਲਾਇਆ ਉਹਨੇ ਆ, ਮੂੰਗੀ ਦੇ ਬਾਅਦ ਆਪਣੇ ਵਾਪਸ ਝੋਨੇ 'ਤੇ ਆਉਣਾ ਝੋਨੇ 'ਤੇ ਆ ਜਾਂਗੇ, ਜੇ ਝੋਨੇ 'ਤੇ ਨਹੀਂ ਆਉਣਾ ਤਾਂ ਆਪਣਾ ਗਾਹਾਂ ਮੱਕੀ ਆ ਹਨਾ, ਸੋਆਬੀਨ ਆ, ਦੋਨੇ ਮਸ਼ੀਨਾਂ ਸੋਆਬੀਨ 'ਤੇ ਮੱਕੀ 'ਤੇ ਚਲਾ ਲਾਂਗੇ। ਬੰਦਾ ਸੋਚਦਾ ਤਾਂ ਬਈ ਬਹੁਤ ਕੁਛ ਆ ਨਾ, ਪਰ ਉਹਦੀ ਰਜ਼ਾ ਦੇ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ ਹੈਗਾ। ਦੇਖ ਲਓ ਕਿਹੋ ਜਿਹਾ ਕੰਮ ਹੋਇਆ, ਨਹੀਂ ਕੋਈ ਉਮੀਦ ਨਹੀਂ ਤੀ ਹੈਗੀ ਵੀ ਆਹ ਕੰਮ ਹੋਊਗਾ। ਐਨ ਬਿਲਕੁਲ ਸੁੱਕ ਪੱਧਰੇ 'ਚ ਗਏ ਆ ਜਿੱਦਣ ਘਰੋਂ ਗਏ ਆ। ਬਾਕੀ ਹੁਣ ਕੱਲ੍ਹ ਨੂੰ ਆ ਨਾ ਐਮ ਪੀ ਜਾਵਾਂਗੇ, ਗੱਡੀ 'ਤੇ ਜਾਵਾਂਗੇ ਹੁਣ ਤਾਂ ਬਈ ਹੈ ਨਾ, ਮਸ਼ੀਨ ਤਾਂ ਉੱਥੇ ਖੜ੍ਹੀ ਰਹਿਣ ਦਾਂਗੇ ਜੇ ਮਸ਼ੀਨ ਨੂੰ ਨਹੀਂ ਛੇੜਦੇ, ਗੱਡੀ ਕਾਰ ਲੈ ਕੇ ਆਪਣੇ ਵਾਲੀ ਹੈ ਨਾ ਆਪਾਂ ਐਮ ਪੀ ਵਗ ਜਾਂਗੇ। ਉੱਥੇ ਜਾ ਕੇ ਫਿਰ ਇੱਕ ਤਾਂ ਮਾਹੌਲ ਦੇਖਾਂਗੇ ਵੀ ਕੀ ਆ ਹੈ ਨਾ, ਮਾਹੌਲ ਇਹ ਦੇਖਾਂਗੇ ਵੀ ਆਪਾਂ ਉੱਥੇ ਵੀ ਬਾਈ ਐਮ ਪੀ 'ਚ ਵੀ ਕਿਹੜਾ ਚੱਲਦੀ ਆ ਨਾ ਕਿਤੇ ਮੂੰਗੀ ਸੋਆਬੀਨ ਹਜੇ ਲੇਟ ਆ, ਵੀ ਸੋਆਬੀਨ 'ਤੇ ਵਾਸਤੇ ਉਹਨੂੰ ਤਿਆਰ ਆ ਹੈ ਨਾ, ਥਰੈਸ਼ਰੇ ਬਦਲਣਾ। ਬਾਕੀ ਤੁਹਾਨੂੰ ਪਤਾ ਕਣਕ 'ਤੇ ਆਪਾਂ ਠੋਕ ਕੇ ਰਿਪੇਅਰ ਕਰੀ ਦੀ ਮਸ਼ੀਨ, ਉਹ ਵੀ ਹੈ ਨਾ ਕਮੀ ਤਾਂ ਉਹਦੇ ਵਿੱਚ ਵੀ ਨਹੀਂ ਕੋਈ ਛੱਡੀ ਹੋਈ। ਪਹਿਲਾਂ ਸਲਾਹ ਤੀ ਵੀ ਦੇ ਦਈਏ, ਬੰਦੇ ਆਪਣੇ ਸੱਜਣ ਮਿੱਤਰ ਕਹਿੰਦੇ ਸੀ ਬਾਈ ਦੱਸ, ਫਿਰ ਕਈ ਆ ਦੋ ਤਿੰਨ ਬੰਦਿਆਂ ਨਾਲ ਗੱਲਬਾਤ ਬਣੀ ਤੀ, ਉਹ ਕਹਿੰਦੇ ਯਾਰ ਬਾਈ ਸਾਨੂੰ ਲਿਆਉਣ ਦਾ ਖਰਚਾ ਖਾਸਾ ਪੈ ਜਾਣਾ। ਮੈਂ ਕਿਹਾ ਚੱਲ ਭਾਈ ਲਿਆਉਣ ਦਾ ਤੁਹਾਡਾ ਅੱਧੋ ਅੱਧ ਤੇ ਵੀ ਖੜ੍ਹ ਗਿਆ ਸੀ, ਮੈਂ ਤਾਂ ਵੀ ਅੱਧੋ ਅੱਧ ਕਰ ਲੈਂਦੇ ਆਪਾਂ ਲਿਆਉਣ ਦਾ, ਵੀ ਚੱਲ ਇੱਕ ਵੀਰ ਆਪਣੇ ਘਰ ਰੱਖਣ ਵਾਲੀ ਦਾ ਕਹਿੰਦਾ ਅਸੀਂ ਘਰ ਦੀ ਘਰ ਦੀ ਵੱਢਿਆ ਕਰਨੀ ਆ ਵੀਰੇ। ਮੈਂ ਕਿਹਾ ਤੈਨੂੰ ਤਾਂ ਬਹੁਤ ਲੋਟ ਆ ਕੰਮ ਵੀ ਦੇਖ ਲਾ। ਮੇਰੀ ਸਲਾਹ ਤੀ ਬਾਈ ਬੰਦਿਆਂ ਦਾ ਹਨਾ ਬੜਾ ਔਖਾ ਇੱਕ, ਤੁਸੀਂ ਹਿਸਾਬ ਲਾ ਲਓ ਵੀ ਕੱਲ੍ਹ ਇੱਕ ਬੰਦਿਆਂ ਨਾਲ ਗੱਲ ਹੋਈ ਸਟਾਫ ਨਾਲ ਹਨਾ, ਬਹੁਤੀ ਯਾਰ ਮੰਦ ਭਣ ਉਹ ਆ ਨਾ ਵੀ ਯਾਰ ਬੇਇੱਜ਼ਤੀ ਨਹੀਂ ਮੰਨਦਾ, ਮਹਿਸੂਸ ਨਹੀਂ ਕਰਦੇ ਯਾਰ। ਆਧਾਰ ਕਾਰਡ ਵੀ ਭੇਜਤੇ, ਹੁਣ ਬਾਈ ਚਾਂਸ ਮੇਰਾ ਪੇਜ ਆ, ਮੈਂ ਆਧਾਰ ਕਾਰਡ ਪਾ ਦੇਵਾਂ ਨਾ, ਕਿੰਨੀ ਕੁ ਹੱਦ ਕਾ ਕੋਈ ਰਿਸ਼ਤੇਦਾਰ ਕੋਈ ਵੀਰ ਭਾਈ ਆਪਣਾ ਅੱਗੇ ਦੇਖਦਾ ਹੀ ਆ ਕੋਈ ਨਾ ਕੋਈ, ਕੋਈ ਜਮਾਂ ਹੀ ਬਾਈ ਉਹ ਨਹੀਂ ਕਰਦੇ ਹੈਗੇ। ਮੈਨੂੰ ਆਹੀ ਦੀ ਸਟਾਫ ਕਰਕੇ ਯਾਰ ਨਾ ਵੀ ਸਟਾਫ ਬਾਈ ਮਿਲਦੇ ਨਹੀਂ, ਬਹੁਤਾ ਔਖਾ ਹੋਇਆ ਕੰਮ। ਪੈਸੇ ਕੋਈ ਕਹਿੰਦਾ ਮੈਂ ਹਿਸਾਬ ਲਾ ਲਓ, ਕੱਲ੍ਹ ਮੇਰੀ ਗੱਲ ਹੋਈ, ਪਰਸੋਂ ਮੇਰੀ ਗੱਲ ਹੋਈ ਰਾਤ ਨੂੰ ਆ ਕੇ ਬਈ ਅਸੀਂ ਚੱਲਾਂਗੇ ਚਲਾ ਚਲਾਵਾਂਗੇ ਦਸ਼ਮੇਸ਼।
ਮੈਂ ਕਿਹਾ ਕਿਹੜਾ ਏਰੀਆ ਬਾਈ? ਇੱਧਰ ਬਰਨਾਲੇ ਲਾਗੇ ਕੋਈ ਬੱਧਰੀ ਪਿੰਡ ਪੈਂਦਾ। ਜੇ ਆਪਣੇ ਵੀਡੀਓ ਦੇਖਦਾ ਕੋਈ ਬੱਧਰੀ ਪਿੰਡ ਦਾ ਹਨਾ, ਤਾਂ ਉਹ ਪਿੰਡ ਦਾ ਮੇਰੇ ਨਾਲ ਸੰਪਰਕ ਕਰੇ, ਕਮੈਂਟਾਂ ਦੇ ਵਿੱਚ ਆਪਣਾ ਨੰਬਰ ਦੇਵੇ ਭਰਾ ਹਨਾ, ਫਿਰ ਮੈਂ ਬਾਈ ਉਹਨਾਂ ਦਾ ਨੰਬਰ ਦਊਂਗਾ, ਉਹਨਾਂ ਦਾ ਪਤਾ ਕਰੇ ਵੀ ਉਹ ਗਏ ਕਿੱਥੇ। ਚੱਲ ਮੈਂ ਕਿਹਾ ਵੀਰੇ ਐਡਵਾਂਸ ਨਹੀਂ ਪੈਸਾ ਦੇਣਾ ਹੈਗਾ ਕੋਈ ਵੀ, ਵੀ ਜਦੋਂ ਤੂੰ ਮੇਰੇ ਕੋਲ ਆ ਗਿਆ ਨਾ ਫੇਰ ਤੈਨੂੰ ਮੈਂ ਪੈਸੇ ਦਊਂਗਾ। ਕਹਿੰਦਾ ਨਾ ਵੀਰੇ ਐਡਵਾਂਸ ਲੈਣਾ ਹੀ ਨਹੀਂ ਆਪਾਂ ਨੇ, ਸੀਜ਼ਨ ਲਾ ਕੇ ਪੈਸੇ ਲਵਾਂਗੇ। ਮੈਂ ਕਿਹਾ ਵਾਹ, ਉਹ ਬੰਦੇ ਤਾਂ ਬੰਦੇ ਪਹਿਲੀ ਵਾਰ ਟੱਕਰੇ ਆ। ਬਸ ਤੁਸੀਂ ਹਿਸਾਬ ਲਾ ਲਓ, ਮੈਂ ਇੰਨੀ ਗੱਲ ਕਹਿ ਕੇ ਮੈਂ ਕਿਹਾ ਚੱਲ ਕੋਈ ਨਹੀਂ ਆ ਜਾ ਵੀਰੇ, ਸਵੇਰੇ ਆ ਜਾ ਵੀ ਆਪਾਂ ਤਿਆਰ ਆ। ਮਨੀ ਯਾਰ ਮੈਂ ਤਿਆਰ ਤੀ ਨਾ, ਗੱਡੀ ਅਸੀਂ ਸਟਾਰਟ ਕਰੀ ਵੀ ਤੇ ਅਸੀਂ ਖੰਨੇ ਪਹੁੰਚ ਗਏ। ਵੀ ਚਲੋ ਖ ਮੈਂ ਕਿਹਾ ਪਟਿਆਲੇ ਆ ਜਾਓ, ਕਾਹਨੂੰ ਤੁਸੀਂ ਇੱਧਰ ਨੂੰ ਆਉਣਾ ਨਹੀਂ ਵੱਟ ਪਾ ਕੇ। ਕਹਿੰਦੇ ਠੀਕ ਆ ਵੀਰੇ। ਭਾਈ ਕਹਿੰਦੇ ਕਿਰਾਏ ਜੋਗੇ ਪੈਸੇ ਪਾ ਦੇ ਵੀਰੇ। ਮੈਂ ਕਿਹਾ ਚੱਲ ਕਿਰਾਏ ਜੋਗੇ ਕਿੰਨਾ? ਕਹਿੰਦੇ ਪੰਜ ਸੌ ਪਾ ਦੇ। ਮੈਂ ਕਿਹਾ ਚੱਲ ਨਹੀਂ ਪੰਜ ਸੌ ਨਹੀਂ ਹਜ਼ਾਰ ਪਾ ਦਿੰਦਾ, ਚੱਲ ਤੁਸੀਂ ਤਾਂ ਦੋ ਜਣਿਆਂ ਨੇ ਆਉਣਾ ਵੀ ਉਹ ਖਾ ਪੀ ਵੀ ਲਿਓ, ਇਕੱਲੇ ਕਿਰਾਏ ਨਾਲ ਥੋੜ੍ਹੀ ਚੱਲਣਾ ਕੰਮ, ਕੋਈ ਖਾਣਾ ਪੀਣਾ ਵੀ ਹੁੰਦਾ ਬੰਦੇ, ਰੋਟੀ ਪਾਣੀ ਦੂਰ 'ਤੇ ਆਉਣਾ। ਚੱਲ ਠੀਕ ਆ ਕਹਿੰਦੇ ਬਈ। ਬਈ ਹਜ਼ਾਰ ਰੁਪਈਆ ਪਾਤਾ। ਤੁਸੀਂ ਹਿਸਾਬ ਲਾ ਲਓ ਮੁੜ ਕੇ ਬੰਦਿਆਂ ਨੇ ਫੋਨ ਨਹੀਂ ਚੱਕਿਆ ਹੈਗਾ, ਫੋਨ ਨਹੀਂ ਚੱਕਿਆ। ਤੇ ਦੋ ਤਿੰਨ ਘੰਟੇ ਬਾਅਦ ਮੈਂ ਸ਼ਾਮ ਨੂੰ ਫਿਰ ਫੋਨ ਲਾਇਆ, ਮੈਂ ਕਿਹਾ ਹਾਂ ਵੀਰੇ ਆਏ ਨਹੀਂ ਤੁਸੀਂ? ਆਖੇ ਵੀਰੇ ਮੀਂਹ ਬਹੁਤ ਪੈਂਦਾ, ਮੀਂਹ ਨਹੀਂ ਹਟਿਆ ਹੈਗਾ। ਤੁਹਾਡੀ ਮੈਂ ਕਿਹਾ ਮੀਂਹ ਇੰਨਾ ਕਿੰਨਾ ਕੁ ਪੈਂਦਾ ਯਾਰ, ਪਰ ਹੈਂ ਘੱਟੋ ਘੱਟ ਬੱਸ ਦੇ ਵਿੱਚ ਤਾਂ ਬੰਦਾ ਬਹਿ ਸਕਦਾ ਜੇ ਮੀਂਹ ਪੈਂਦਾ। ਨਾ ਵੀਰੇ ਮੀਂਹ ਬਹੁਤ ਪੈਂਦਾ, ਸਵੇਰੇ ਆਵਾਂਗੇ। ਆਹ ਸਵੇਰ ਦੇਖ ਲਓ ਜੀ, ਅੱਜ ਫੇਰ ਗਿਆਰਾਂ ਵੱਜ ਗਏ। ਮੈਂ ਕਹਿੰਦਾ ਘੱਟੋ ਘੱਟ ਵੀ ਪੰਜ ਛੇ ਵਾਰ ਫੋਨ ਲਾ ਲਿਆ, ਨਾ ਤਾਂ ਪਤੰਦਰ ਫੋਨ ਹੀ ਚੱਕਦੇ ਆ, ਨਾ ਐਂ ਦੱਸਦੇ ਵੀ ਆਉਣਾ ਕਿ ਨਹੀਂ ਆਉਣਾ। ਬਾਹਲਾ ਔਖਾ ਯਾਰ ਸਟਾਫ ਦਾ ਤਾਂ ਬਈ ਕੰਮ। ਤੁਸੀਂ ਹਿਸਾਬ ਲਾ ਲਓ, ਮੈਂ ਕਹਿੰਦਾ ਵੀ ਜਿਹਨੂੰ ਮਰਜ਼ੀ ਫੋਨ ਲਾ ਲਓ, ਪੁਰਾਣੇ ਬੰਦੇ ਨੂੰ ਜਿਹਦੇ ਕੋਲ ਹੈ ਨਾ ਵੀਹ ਵੀਹ ਪੱਚੀ ਪੱਚੀ ਮਸ਼ੀਨਾਂ, ਉਹਨਾਂ ਨੂੰ ਫੋਨ ਲਾਈਦਾ, ਉਹ ਕਹਿੰਦੇ ਬਾਈ ਹੋਰ ਕੰਮ ਨੂੰ ਲੱਖ ਫੋਨ ਲਾਈ ਤੇਰਾ ਹੱਲ ਕਰਾਂਗੇ, ਪਰ ਬੰਦਿਆਂ ਨੂੰ ਫੋਨ ਨਾ ਲਾਈ। ਬਾਹਲਾ ਸਿਸਟਮ ਖਰਾਬ ਹੋਇਆ। ਦੱਸ ਹਜ਼ਾਰ ਰੁਪਈਏ ਪਿੱਛੇ ਬੰਦੇ ਦੇ ਬੇਈਮਾਨੀ ਆ ਗਈ ਗੱਲ ਮਨ ਦੇ ਵਿੱਚ ਹੈ ਵੀ ਹਜ਼ਾਰ ਰੁਪਈਆ ਕੀ ਹੁੰਦਾ ਪਤੰਦਰਾ। ਤੂੰ ਊਈਂ ਕਹਿ ਦੇ ਬਾਈ ਮੈਨੂੰ ਪੰਜ ਸੌ ਹਜ਼ਾਰ ਰੁਪਈਆ ਦੇ ਦੇ, ਮੈਨੂੰ ਲੋੜ ਆ ਹਨਾ। ਪਤਾ ਨਹੀਂ ਕਿੰਨੇ ਕੁ ਨੂੰ ਪਾਉਣਾ ਬਾਈ ਮੈਂ ਵੀਡੀਓ ਦੇ ਆਹ ਆਪਣਾ ਪੇਜ ਆ ਨਾ ਜਿਹੜਾ ਸੋਸ਼ਲ ਮੀਡੀਆ 'ਤੇ ਦੇਖ ਕੇ ਅਗਲਾ ਕਹਿੰਦਾ ਯਾਰ ਬਾਈ ਕੋਲੇ ਮਸ਼ੀਨਾਂ, ਚਲੋ ਇਹਨੂੰ ਫੋਨ ਲਾਉਂਦੇ ਆ। ਪਤਾ ਨਹੀਂ ਬਾਈ ਕਿੰਨੀਆਂ ਕੁ ਨੂੰ ਪਾਏ ਆ। ਇੱਕ ਪਿੱਛੇ ਜੇ ਵੀਰ ਆਪਣਾ ਕੋਈ, ਚਲੋ ਉਹ ਤਾਂ ਹੈਗਾ ਵੀ ਤੇ ਉਹਨੇ ਮੈਨੂੰ ਫੋਟੋਆਂ ਭੇਜੀਆਂ, ਉਹ ਮੈਨੂੰ ਕਹਿੰਦਾ ਵੀਰੇ ਮੈਂ ਬਿਮਾਰ ਹਾਂ, ਪਤਾ ਨਹੀਂ ਉਹਦਾ ਐਕਸੀਡੈਂਟ ਹੋਇਆ ਤਾ, ਵੀ ਮੈਨੂੰ ਬਾਈ ਇਹ ਦਵਾਈ ਜੋਗੇ ਪੈਸੇ ਚਾਹੀਦੇ, ਮੈਂ ਤੇਰੇ ਕੋਲ ਸੀਜ਼ਨ ਲਵਾ ਦੂੰਗਾ। ਮੈਂ ਕਿਹਾ ਵੀ ਪ੍ਰੂਫ ਭੇਜ ਮੈਨੂੰ ਭਾਈ। ਉਹਨਾਂ ਨੇ ਜਦ ਮੈਨੂੰ ਵੀਡੀਓ ਫੋਟੋਆਂ ਭੇਜੀਆਂ ਤਾਂ ਦੇਖ ਕੇ ਯਾਰ ਵਾਕਈ ਯਾਰ ਉਹੀ ਗੱਲ ਹੋਈ। ਮੈਂ ਉਹਨੂੰ ਬਾਈ ਨੂੰ ਇੱਕਣੇ ਪਾਏ, ਮੈਂ ਕਿਹਾ ਕੋਈ ਨਹੀਂ ਸੀਜ਼ਨ ਵੀਰੇ ਨਾ ਵੀ ਲਾਈ ਚਾਹੇ ਤੂੰ, ਤੂੰ ਦਵਾਈ ਲੈ ਮੇਰਾ ਵੀਰ। ਪਤਾ ਨਹੀਂ ਬਾਈ ਹਨਾ ਕਿਹੜੇ ਕਰਮਾਂ ਦਾ ਮਾਲਕ ਦਿੰਦਾ, ਦੇਖੋ ਕਿੱਥੇ ਤੇ ਕਿੱਥੇ ਲੈ ਕੇ ਆਇਆ ਹਨਾ, ਵੀ ਕੋਈ ਪਤਾ ਨਹੀਂ ਹੈਗਾ ਕਿਹੜੇ ਭਾਗਾਂ ਦਾ, ਕਿਹਦੇ ਭਾਗਾਂ ਦਾ ਖਾਂਦੇ ਆ ਕਿਹਦੇ ਨਹੀਂ ਖਾਂਦੇ। ਆਹ ਗੱਲ ਕਰਕੇ ਨਾ ਮੇਰੀ ਸਿਸਟਮ ਮੇਰਾ ਆਹੀ ਬਣਿਆ ਪਤਾ ਵੀ ਮਸ਼ੀਨ ਰੱਖਣੀ ਇੱਕ ਇੱਕ ਦੇਖਾਂਗੇ ਨਵੀਂ ਲਵਾਂਗੇ ਅੱਗੇ ਨੂੰ ਹਨਾ। ਇੱਕ ਕੁਛ ਪੁਰਾਣੀ ਕਰਕੇ ਵੀ ਬੰਦੇ ਐਂ ਕਹਿੰਦਾ, ਮੈਂ ਤਾਂ ਐਂ ਕਹਿੰਦਾ ਵੀ ਤੁਸੀਂ ਕਰਤਾਰ ਚਲਾ ਲਿਓ, ਪੁਰਾਣੀ ਮੈਂ ਆਪੇ ਚਲਾਈ ਜਾਊਂਗਾ। ਹੋਰ ਦੱਸ ਬਾਈ ਇਹਦੇ ਉੱਪਰ ਨੂੰ ਕੀ ਹੈ ਨਾ। ਹੁਣ ਮਨੀ ਆ, ਮਨੀ ਕਹਿੰਦਾ ਬਾਈ ਮੈਂ ਦਸਵੇਂ ਚਲਾਉਣੀ ਆ, ਮੈਂ ਕਰਤਾਰ ਨਹੀਂ ਚਲਾਉਣੀ। ਮੈਂ ਕਿਹਾ ਕਾਹਤੇ? ਕਹਿੰਦਾ ਯਾਰ ਮੇਰੇ ਉਹ ਮੀਟਰਾਂ ਦਾ ਭੁਲੇਖਾ ਜਿਹਾ ਪਈ ਜਾਂਦਾ ਮੈਨੂੰ, ਉਹ ਕਹਿੰਦਾ ਸਿੱਧੀ ਆ। ਮੈਂ ਕਿਹਾ ਚੱਲ ਜਿਹੜੀ ਤੇਰੇ ਦਿਲ ਨੂੰ ਲੱਗੀ ਉਹ ਚਲਾ ਲਈ।
ਆਹ ਸਿਸਟਮ ਆ ਬੰਦਿਆਂ ਦਾ। ਹੁਣ ਦੇਖਦੇ ਆ ਜੇ ਕੋਈ ਸਟਾਫ ਹੈਗਾ ਵੀਰੇ ਹਨਾ ਵਧੀਆ ਤਾਂ ਮੇਰੇ ਨਾਲ ਕਨੈਕਟ ਕਰੇ, ਐਡਵਾਂਸ ਪੈਸੇ ਵਾਲਾ ਕੋਈ ਨਾ ਹੋਵੇ ਹਨਾ। ਜਿਵੇਂ ਐਡਵਾਂਸ ਦਵਾਂਗੇ, ਚਾਹੇ ਸਾਰੇ ਪਹਿਲਾਂ ਲੈ ਲਵੇ, ਕੋਈ ਚੱਕਰ ਨਹੀਂ ਹੈਗਾ, ਪਰ ਦਵਾਂਗੇ ਜਦ ਜਦ ਮਸ਼ੀਨ ਦੇ ਕੋਲੇ ਆ ਕੇ ਬੰਦੇ ਹਨਾ, ਕਾਗਜ਼ ਕਰਾ ਕੇ ਦਵਾਂਗੇ। ਹੁਣ ਆਪਾਂ ਕਾਗਜ਼ ਤੇ ਬਿਨਾਂ ਨਹੀਂ, ਮੈਂ ਬਹੁਤ ਭਰੋਸਾ ਕਰ ਕਰ ਦੇਖ ਲਿਆ ਬਾਈ। ਮੈਂ ਕਦੇ ਵੀ ਅੱਜ ਤੱਕ ਕਿਸੇ ਦਾ ਨਾ ਕਾਗਜ਼ ਨਹੀਂ ਬਣਾਇਆ। ਜੇ ਮੈਨੂੰ ਕੋਈ ਕਹਿੰਦਾ ਵੀ ਹੈ ਨਾ ਬਈ ਕਾਗਜ਼ ਬਣਵਾ ਲਈ, ਫਲਾਣੇ ਬੰਦੇ ਦਾ ਕਾਗਜ਼ ਬਣਾਈ, ਮੈਂ ਛੱਡ ਪਰ ਯਾਰ ਕੀ ਆ ਹਨਾ ਕਾਗਜ਼ ਦੀ ਗੱਲ, ਇਹ ਬੰਦੇ ਦੀ ਜ਼ਬਾਨ ਹੀ ਬਹੁਤ ਹੁੰਦੀ ਆ। ਪਰ ਮੈਨੂੰ ਹੁਣ ਪਤਾ ਲੱਗਿਆ ਵੀ ਕਾਗਜ਼ ਯਾਰ ਜ਼ਰੂਰੀ ਠੀਕ ਹੀ ਬਣਾਉਂਦੇ ਆ ਬੰਦੇ। ਕਾਗਜ਼ ਨਾਲ ਆਏ ਆ ਬਾਈ ਹਨਾ ਵੀ ਤੁਹਾਨੂੰ ਪਤਾ ਹੀ ਆ ਫਿਰ ਕਾਰਵਾਈ ਹੋ ਜਾਂਦੀ ਆ। ਵੈਸੇ ਕਾਰਵਾਈ ਤਾਂ ਦੂਏ ਲੋਟ ਬਾਅਦ ਬਿਨਾਂ ਕਾਗਜ਼ ਤੇ ਵੀ ਜਿਹਨੇ ਕਰਨੀ ਆ ਉਹ ਤਾਂ ਕਰੇ ਦਿੰਦਾ, ਬੰਨ੍ਹ ਕੇ ਲੱਤਾਂ ਤੋੜਦਾ ਅਗਲਾ। ਫਿਰ ਅਗਲਾ ਕਹਿੰਦਾ, ਫਿਰ ਆਪਣੇ ਬੰਦੇ ਹੀ ਕਹਿਣ ਲੱਗ ਜਾਂਦੇ ਹਨਾ ਯਾਰ ਮਾੜੀ ਕਰੀ ਉਹਨਾਂ ਨੇ ਯਾਰ ਬੰਨ੍ਹ ਕੇ ਕੁੱਟਿਆ। ਬਈ ਜਿਹਦਾ ਨਾ ਤੀਹ ਲੱਖ ਰੁਪਇਆ ਲੱਗਿਆ ਹੁੰਦਾ, ਮੰਨ ਲਓ ਸੀਜ਼ਨ ਮਰਦਾ, ਉਹਨੂੰ ਪਤਾ ਉਹਦੇ ਦਿਲ ਤੇ ਕੀ ਬੀਤਦੀ ਆ। ਕਹਿਣੇ ਵਾਲਾ ਤਾਂ ਅਗਲਾ ਕਹਿ ਦਿੰਦਾ ਹਨਾ ਵੀ ਯਾਰ ਕੀ ਆ, ਗਰੀਬ ਨੂੰ ਐਂ ਕਰਤਾ ਐਂ ਕਰਤਾ। ਗਰੀਬ ਯਾਰ ਨਹੀਂ ਦੇਖਦਾ ਅਗਲੇ ਨੂੰ, ਜਾਂ ਤੀਹ ਹਜ਼ਾਰ ਰੁਪਇਆ ਵੀਹ ਹਜ਼ਾਰ ਰੁਪਇਆ ਲੈ ਕੇ ਹਨਾ ਮਸ਼ੀਨ ਖੜ੍ਹੀ ਹੋ ਛੱਡਿਆ ਆਉਂਦਾ ਅਗਲਾ, ਇਹ ਚੀਜ਼ ਦਾ ਉਹ ਪੈ ਜਾਂਦਾ। ਬਾਕੀ ਮੌਸਮ ਠੀਕ ਹੋ ਜਾਵੇ, ਕੱਲ੍ਹ ਨੂੰ ਆਪਾਂ ਐਮ ਪੀ ਦੀ ਜਿਹੜੀ ਰਵਾਨਗੀ ਆ ਹਨਾ ਐਮ ਪੀ ਨੂੰ ਕਰਨੀ ਆ। ਗੁਰਵਿੰਦਰ ਜਾਊਗਾ, ਮੈਂ ਜਾਊਂਗਾ, ਮਨੀ ਜਾਊਗਾ। ਕਿਉਂ ਉਹਦਾ ਐਂ ਬਈ ਥਰੈਸ਼ਰੇ ਬਦਲਣਾ, ਬਾਕੀ ਪ੍ਰੋਗਰਾਮ ਦੇਖਾਂਗੇ ਉੱਥੇ, ਜਿਵੇਂ ਖੇਤੀਬਾੜੀ ਫਸਲ ਹੋਈ ਹੈ ਨਾ ਤਾਂ ਠੀਕ ਆ, ਨਹੀਂ ਵੀ ਚੁੱਪ ਕਰਕੇ ਦਸ਼ਮੇਸ਼ ਦਾ ਵੀ ਭਰਾ ਕੇ ਡੀਜ਼ਲ ਦੀ ਟੈਂਕੀ ਬਾਬੇ ਦਾ ਨਾਮ ਲੈ ਕੇ ਮਾਰ, ਬਸ ਇਹੀ ਗੱਲ ਆ ਵੀ ਉਹਦਾ ਨਹੀਂ ਚੁੱਪ ਕਰਕੇ ਪੰਜਾਬ ਨੂੰ ਹਨਾ ਗੇਅਰ ਮਾਰਾਂਗੇ। ਜੇ ਫਸਲ ਦੇਖਾਂਗੇ ਉੱਥੇ ਪਹਿਲਾਂ ਵੀ ਕਿੱਦਾਂ ਆ, ਜੇ ਤਾਂ ਸੋਆਬੀਨ ਵਧੀਆ ਹੋਈ ਹੈ ਨਾ, ਏਰੀਆ ਕਿਤੇ ਦੇਖਿਆ ਵੀ ਹਾਂ ਠੀਕ ਆ। ਜਿਵੇਂ ਬਈ ਐਤਕੀ ਮੀਂਹ ਪਏ ਆ ਐਮ ਪੀ ਦੇ ਵਿੱਚ ਵੀ, ਪਹਿਲਾਂ ਪਹਿਲਾਂ ਬਹੁਤ ਮੀਂਹ ਪਏ ਆ ਹਨਾ, ਉੱਥੇ ਵੀ ਕਈ ਦਿਨ ਮੀਂਹ ਆਹ ਨੇ ਬੱਸ ਕਰਾ ਕੇ ਰੱਖੀ ਆ। ਆਪਣੇ ਤਾਂ ਚਲੋ ਫੇਰ ਵੀ ਠੀਕ ਠਾਕ ਆ, ਉੱਧਰ ਤਾਂ ਜੇ ਮੀਂਹ ਆਉਂਦਾ ਦੁੱਖੇ ਤੋੜਦਾ ਬਾਈ ਏਰੀਆ ਤੇ ਹਨਾ। ਮੈਂ ਕਹਿੰਦਾ ਨਦੀਆਂ ਨੁਦੀਆਂ ਸਭ ਸੜਕਾਂ ਦੇ ਉੱਤੇ ਦੀ ਚੱਲਦੀਆਂ। ਚਲੋ ਬਾਕੀ ਦੇਖਾਂਗੇ ਕੱਲ੍ਹ ਨੂੰ, ਮਾਰਾਂਗੇ ਬਾਬਾ ਜੀ ਦਾ ਨਾਮ ਲੈ ਕੇ ਗੱਡੀ ਦੀ ਸੈਲਫ, ਗੱਡੀ ਦੀ ਸਰਵਿਸ ਕਰਾਉਣੀ ਸੀ ਅੱਜ, ਮੈਂ ਕਿਹਾ ਚੱਲ ਕੱਲ੍ਹ ਨੂੰ ਕਰਾ ਲਾਂਗੇ ਜਾਂਦੇ ਜਾਂਦੇ ਹੀ। ਫਿਰ ਗੁਰਵਿੰਦਰ, ਮੈਂ, ਮਨੀ ਤਿੰਨੇ ਜਾਣੇ ਜਾਵਾਂਗੇ, ਨਾਲੇ ਆਪਣਾ ਏਰੀਆ ਦੇਖ ਆਵਾਂਗੇ। ਏਰੀਏ ਤੋਂ ਬਾਅਦ ਨਾਲੇ ਮਸ਼ੀਨ ਦੀ ਜਿਹੜੀ ਮਾੜੀ ਮੋਟੀ ਥਰੈਸ਼ਰ ਪੈਣਾ ਹਨਾ, ਕੱਚ ਬਾਚਾ ਜਿਹੜੀ ਉਹ ਕੱਢ ਆਵਾਂਗੇ। ਕੱਚ ਤਾਂ ਬਾਈ ਕੋਈ ਹੈ ਹੀ ਨਹੀਂ ਉਹਦੇ ਵਿੱਚ ਹਨਾ, ਤੁਹਾਨੂੰ ਪਤਾ ਹੀ ਆ ਵੀ ਇੰਜਣ ਦਾ ਕੰਮ ਉਹਦਾ ਹੋਇਆ, ਰਿਪੇਅਰ ਦਾ ਕੰਮ ਉਹਦਾ ਠੋਕ ਕੇ ਹੋਇਆ ਹੋਇਆ। ਉਹ ਐਨ ਇੱਕ ਰੁਪਈਏ ਦਾ ਵੀ ਮਸ਼ੀਨ ਤੇ ਤਾਂ ਕੰਮ ਨਹੀਂ ਹੈਗਾ ਲੱਗਣ ਵਾਲਾ। ਇੱਕ ਟਾਇਰ ਆ ਪਿੱਛੇ ਵਾਲੇ ਲਾਉਣੇ, ਜਿਵੇਂ ਆਪਾਂ ਬੜੇ ਟਾਇਰ ਲਾਏ ਤੀ ਉਹ ਨਵੇਂ ਲੈ ਗਿਆ ਸੀ ਮੈਂ ਹਨਾ, ਬੜੇ ਟਾਇਰ ਚੱਲਦੇ ਨਹੀਂ ਹੈਗੇ ਨੌ ਸੌ ਵਾਲੇ, ਉਹ ਥੋੜ੍ਹੀ ਉੱਚੀ ਹੁੰਦੀ ਆ, ਉਹਦੇ ਕਰਕੇ ਉਹਨੂੰ ਟਾਇਰ ਸੱਤ ਪੰਜਾਹ ਦੇ ਉਹ ਲੱਗਣੇ ਆ। ਉਹ ਟਾਇਰ ਵੀ ਕੱਲ੍ਹ ਨੂੰ ਹਨਾ ਗੱਡੀ ਦੇ ਵਿੱਚ ਸੱਤ ਪੰਜਾਹ ਦੇ ਧਰ ਕੇ ਲੈ ਜਾਂਗੇ, ਨਾਲੇ ਫਿਰ ਉੱਥੇ ਟਾਇਰ ਪਵਾ ਕੇ ਜਦੇ ਮਸ਼ੀਨ ਦੇ, ਜੇ ਤਾਂ ਦਿਖਿਆ ਲੋਟ ਠੀਕ ਆ, ਨਹੀਂ ਫਿਰ ਘੁੱਗੂ ਖਤਰੇ ਵਾਲਾ ਹੀ ਵੱਜੂ ਉਹਦਾ ਵੀ। ਪੰਜਾਬ 'ਚ ਲਿਆਵਾਂਗੇ ਉਹਨੂੰ ਵੀ, ਫਿਰ ਇੱਥੇ ਹੀ ਦੋਨੇ ਚਲਾ ਲਾਂਗੇ ਹਨਾ ਬਈ। ਚਲੋ ਠੀਕ ਆ ਬਾਈ, ਦੱਸਿਓ ਕਿਹੜੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ, ਕਿਹੜੇ ਏਰੀਏ ਦੇ ਵਿੱਚ ਹਾਲਾਤ ਕਈ ਜ਼ਿਆਦਾ ਦਾ ਬਹੁਤ ਹਾਲਾਤ ਖਰਾਬ ਆ। ਵਾਹਿਗੁਰੂ ਉਹਨਾਂ ਤੇ ਵੀ ਮਿਹਰ ਕਰੇ ਹਨਾ, ਮਿਹਰ ਭਰਿਆ ਹੱਥ ਰੱਖੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।